ਪੰਜਾਬ ਦੇ ਮੋਹਾਲੀ ਜ਼ਿਲ੍ਹੇ ਦੇ ਪਿੰਡ ਭਰਤਪੁਰ 'ਚ, ਜਿੱਥੇ ਕਿ ਦੋ ਏਕੜ ਸ਼ਾਮਲਾਤ ਦੀ ਜ਼ਮੀਨ ਤੇ ਹਜ਼ਾਰਾਂ ਹੀ ਰੁੱਖਾਂ ਨੂੰ ਬਿਨਾਂ ਪਰਮਿਸ਼ਨ ਦੇ ਉਖਾੜਨ ਦਾ ਮਾਮਲਾ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੱਕ ਪਹੁੰਚ ਗਿਆ, ਜਿੱਥੇ ਕਿ ਇਸ ਸਬੰਧ ਦੇ ਵਿੱਚ ਪਿੰਡ ਦੇ ਸਾਬਕਾ ਸਰਪੰਚ ਹਰਮੇਸ਼ ਸਿੰਘ ਨੇ ਅੱਜ ਚੰਡੀਗੜ੍ਹ ਪ੍ਰੈਸ ਕਲੱਬ 'ਚ ਪ੍ਰੈਸ ਕਾਨਫਰੰਸ ਕੀਤੀ ਅਤੇ ਇਸ ਦੌਰਾਨ ਮੌਜੂਦਾ ਗ੍ਰਾਮ ਪੰਚਾਇਤ ਤੇ ਗੰਭੀਰ ਆਰੋਪ ਲਗਾਏ। ਹਰਮੇਸ਼ ਸਿੰਘ ਦਾ ਕਹਿਣਾ ਹੈ ਕਿ ਪਿੰਡ ਦੀ ਮੌਜੂਦਾ ਪੰਚਾਇਤ ਨੇ ਗਲਾਸ ਫਾਊਂਡੇਸ਼ਨ ਐਨਜੀਓ ਦੀ ਮਦਦ ਦੇ ਨਾਲ ਲਗਾਏ ਗਏ ਤੇਤੀ ਸੌ ਰੁੱਖਾਂ ਨੂੰ ਉਖਾੜ ਦਿੱਤਾ ਹੈ। ਉਹਨਾਂ ਨੇ ਇਸ ਮਾਮਲੇ ਦੀ ਸ਼ਿਕਾਇਤ ਪੰਜਾਬ ਵਿਜੀਲੈਂਸ ਅਤੇ ਹੋਰ ਸੰਬੰਧਿਤ ਅਧਿਕਾਰੀਆਂ ਨੂੰ ਵੀ ਭੇਜੀ ਹੈ। ਉਹਨਾਂ ਦਾ ਕਹਿਣਾ ਹੈ ਕਿ ਮਾਮਲਾ ਨਾ ਕੇਵਲ ਵਾਤਾਵਰਣ ਸੁਰੱਖਿਆ ਦੇ ਪ੍ਰਤੀ ਲਾਪਰਵਾਹੀ ਨੂੰ ਉਜਾਗਰ ਕਰਦਾ ਹੈ, ਬਲਕਿ ਸਰਕਾਰੀ ਯੋਜਨਾਵਾਂ ਦੇ ਤਹਿਤ ਲਗਾਏ ਗਏ ਰੁੱਖਾਂ ਦੀ ਸਾਂਭ ਸੰਭਾਲ ਤੇ ਵੀ ਗੰਭੀਰ ਸਵਾਲ ਖੜੇ ਕਰਦਾ ਹੈ।
ਹਾਂਜੀ, ਮੇਰਾ ਨਾਂ ਹਰਮੇਸ਼ ਸਿੰਘ ਹੈ ਜੀ। ਮੈਂ ਸਾਬਕਾ ਸਰਪੰਚ ਹੈ ਪਿੰਡ ਭਰਤਪੁਰ, ਬਲਾਕ ਖਰੜ ਤੋਂ ਜੀ। ਅਤੇ ਮੈਂ ਪੀਸੀ ਕਰਨ ਦਾ ਮਕਸਦ ਇਹ ਹੈ ਜੀ, ਸਾਡੇ ਪਿੰਡ ਦੋ ਹਜ਼ਾਰ ਚੌਵੀ ਦੇ ਮਾਰਚ ਦੇ ਵਿੱਚ ਪ੍ਰਬੰਧਕ ਦੇ ਸਮੇਂ ਪੰਜਾਬ ਸਰਕਾਰ ਦੀ ਗਾਈਡਲਾਈਨ ਨਾਲ ਅਤੇ ਨਰੇਗਾ ਦੀ ਲੇਬਰ 'ਚ ਤੇਤੀ ਸੌ ਬੂਟਾ ਲਗਾਇਆ ਗਿਆ ਸੀ, ਜਿਹਦੇ 'ਚ ਫੁੱਲਦਾਰ, ਫਲਦਾਰ ਅਤੇ ਆਕਸੀਜਨ ਵਾਲੇ ਬੂਟੇ ਸੀ, ਜਿਹੜਾ ਸਾਰੇ ਹੀ ਪਿੰਡ ਨੇ ਬਹੁਤ ਚੰਗਾ ਸਮਝਿਆ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ, ਬਹੁਤ ਚੰਗਾ ਉਪਰਾਲਾ ਸੀ। ਪਰ ਅਕਤੂਬਰ ਦੇ ਵਿੱਚ ਜਦੋਂ ਪੰਚਾਇਤ ਹੋਂਦ 'ਚ ਆਉਂਦੀ ਹੈ, ਨਵੀਂ ਪੰਚਾਇਤ ਨੇ ਦਸੰਬਰ ਦੇ ਵਿੱਚ ਇੱਕ ਮਤਾ ਪਾਇਆ, ਜਿਸ ਵਿੱਚ ਉਹਨਾਂ ਨੇ ਇਹ ਕਿਹਾ ਗਿਆ ਕਿ ਇਹ ਜ਼ਮੀਨ ਨੂੰ ਪੱਧਰ ਕਰਕੇ ਅਤੇ ਪਲੇਗਰਾਊਂਡ ਬਣਾਉਣਾ ਹੈ ਅਤੇ ਪਰਮਿਸ਼ਨ ਬੂਟੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨ ਦੀ ਪਰਮਿਸ਼ਨ ਮੰਗੀ ਹੈ। ਪਰ ਮਤੇ 'ਚ ਪਰਮਿਸ਼ਨ ਮੰਗੀ ਗਈ, ਪਰਮਿਸ਼ਨ ਕੋਈ ਨਹੀਂ ਲਿੱਤੀ। ਉਦੋਂ ਬਾਅਦ ਮਈ ਪੱਚੀ 'ਚ, ਤੇਰ੍ਹਾਂ ਮਈ ਪੱਚੀ 'ਚ ਦੁਬਾਰਾ ਮਤਾ ਪਾਇਆ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇੱਥੇ ਪਲੇਗਰਾਊਂਡ ਬਣਾਉਣਾ ਹੈ ਅਤੇ ਇਹ ਪੌਦੇ ਪੱਟ ਕੇ ਹੋਰ ਪਾਸੇ ਸ਼ਿਫਟ ਕਰਨੇ ਆ। ਪਰ ਕੋਈ ਮਤਾ ਮਨਜ਼ੂਰੀ ਨਹੀਂ ਲਿੱਤੀ ਗਈ ਕਿਸੇ ਵੀ ਅਧਿਕਾਰੀ ਤੋਂ, ਨਾ ਜੰਗਲਾਤ ਤੋਂ। ਬੂਟੇ ਪੱਟੇ ਗਏ। ਕੰਡਾਤਾਰ ਪਿੱਲਰ ਜਦੋਂ ਪੱਟਿਆ ਗਿਆ, ਮੈਨੂੰ ਪਤਾ ਲੱਗਿਆ, ਅਸੀਂ ਰੌਲਾ ਪਾਇਆ, ਬੀ ਡੀ ਓ ਸਾਹਿਬ ਨੂੰ ਮਿਲੇ। ਬੀ ਡੀ ਓ ਸਾਹਿਬ ਕਹਿੰਦੇ ਕਿ ਮੈਂ ਰੋਕ ਦਿੰਦਾ, ਪਰ ਉਦੋਂ ਪੰਜ ਚਾਰ ਸੌ ਬੂਟਾ ਹੀ ਬਾਕੀ ਬਚਿਆ ਸੀ। ਪਰ ਕੰਡਾਤਾਰ ਪਿੱਲਰ ਪੱਟਣ ਕਰਕੇ ਉਹ ਵੀ ਡੰਗਰਾਂ ਮੱਝਾਂ ਨੇ ਹੁਣ ਬਰਸਾਤ 'ਚ ਖਾ ਲਏ।
ਇਹ ਬੂਟੇ ਕਿੰਨੇ ਪੱਟੇ ਆ ਤੇ ਤੁਹਾਡਾ ਲਗਾਉਣ ਦਾ ਪਰਪਸ ਕੀ ਸੀ ਉਸ ਟਾਈਮ? ਤੁਸੀਂ ਸਰਪੰਚ ਸੀ ਮੌਜੂਦਾ?
ਨਹੀਂ, ਲਗਾਏ ਤਾਂ ਪੰਜਾਬ ਸਰਕਾਰ ਨੇ, ਪ੍ਰਬੰਧਕ ਨੇ ਸੀ, ਪਰ ਆਕਸੀਜਨ ਅਤੇ ਫਲਦਾਰ ਅਤੇ ਬੂਟੇ ਚੰਗੇ ਸੀ ਪਿੰਡ ਵਾਸਤੇ, ਵਾਤਾਵਰਨ ਵਾਸਤੇ ਚੰਗੇ ਆ ਜੀ, ਇਹਦੇ ਵਾਸਤੇ ਲਾਏ ਸੀ।
ਓਕੇ। ਕਿੰਨੀ ਏਕੜ ਉਹ ਲੈਂਡ ਸੀ ਟੋਟਲ?
ਤਕਰੀਬ ਦੋ ਏਕੜ 'ਚ ਲਾਏ।
ਤੇ ਕਿਹਨੇ ਪੱਟੇ ਆ, ਇਹ ਕੀ ਰੀਜ਼ਨ ਕੀ ਆ ਉਹਨਾਂ ਦਾ?
ਇਹ ਗ੍ਰਾਮ ਪੰਚਾਇਤ ਨੇ ਪੱਟੇ ਆ ਜੀ ਇਹ।
ਗ੍ਰਾਮ ਪੰਚਾਇਤ?
ਹਾਂ, ਸਰਪੰਚ, ਚਾਰ ਪੰਚਾਂ ਦਾ ਸਹਿਯੋਗ ਹੈ ਨਾਲ ਜੀ।
ਓਕੇ, ਕੌਣ ਕੌਣ ਨੇ ਉਹ?
ਅਤੇ ਪੰਚ ਨੇ ਜੀ ਪਿੰਡ ਦੇ ਪੰਚਾਇਤ ਦੇ ਮੈਂਬਰ।
ਨਾਮ ਦੱਸੋ ਉਹਨਾਂ ਦਾ।
ਕੁਲਵਿੰਦਰ ਸਿੰਘ ਪੰਚ ਹੈ ਜੀ, ਸੁਖਵਿੰਦਰ ਸਿੰਘ ਸਰਪੰਚ, ਇੱਕ ਬੀਬੀ ਹਰਪ੍ਰੀਤ ਕੌਰ ਲੇਡੀ ਹੈ ਜੀ ਅਤੇ ਇੱਕ ਅਰਵਿੰਦਰ ਸਿੰਘ ਹੈ ਅਤੇ ਦੋ ਸਿੰਘ ਹੈ। ਪੰਜ ਬੰਦਿਆਂ ਦੇ ਸਹਿਯੋਗ ਨਾਲ, ਮਤੇ ਨਾਲ ਇਹ ਪੱਟੇ ਗਏ ਹੈ। ਅਤੇ ਉੱਥੇ ਹੁਣ ਜਦੋਂ ਕੰਡਾਤਾਰ ਪੱਟੀ ਗਈ, ਉਹ ਦਰਖਤ ਖਾ ਲਏ, ਦਰਖਤ ਖਾਧੇ ਗਏ, ਜਿਹਨਾਂ ਦੀ ਅੱਜ ਮੌਕੇ 'ਤੇ ਦੇਖੋ ਪੰਜ ਚਾਰ ਸੌ ਖੜ੍ਹਿਆ, ਚਾਰ ਤੋਂ ਛੇ ਇੰਚ ਦਾ ਹੈ। ਜਦੋਂ ਪੌਦੇ ਲਾਏ ਸੀ ਉਹ ਡੇਢ ਤੋਂ ਦੋ ਫੁੱਟ ਦਾ ਸੀ, ਚਾਰ ਫੁੱਟ ਦੇ ਆਸ-ਪਾਸ ਹੋ ਗਿਆ ਸੀ, ਇਹਨਾਂ ਨੇ ਪੁੱਟ ਦਿੱਤੇ ਗਏ।
ਰੀਜ਼ਨ ਕੀ ਸੀ, ਮਤਲਬ ਕੀ ਪੱਟਣ ਦਾ ਕੀ ਰੀਜ਼ਨ?
ਪੰਚਾਇਤ ਨੂੰ ਕੀ ਲਾਭ ਮਿਲੇਗਾ ਇਹਨੂੰ ਪੱਟ
ਰੀਜਨ ਰੀਜ
ਹਾਂ ਬਈ, ਜਿਨ੍ਹਾਂ ਨੇ
ਕੇ? ਜਿਹੜੀ ਲੈਂਡ ਹੈ ਉਹ ਕਿਸ ਕੰਮ ਆਏਗੀ
ਨਹੀਂ, ਪੰਚਾਇਤ ਦਾ ਤਾਂ ਨੁਕਸਾਨ ਹੋਇਆ ਹੈ ਜੀ, ਸਰ ਪੰਚਾਇਤ ਦਾ ਨੁਕਸਾਨ ਹੈ, ਪਰ ਜਿਹੜੇ ਮੈਂਬਰ ਨੇ, ਸਰਪੰਚ ਨੇ, ਉਹਨਾਂ ਆਪਣੇ ਫਾਇਦੇ ਵਾਸਤੇ ਉਹਨਾਂ ਨੇ ਕੀਤਾ।
ਪੱਟੇ ਉਹਦਾ ਹੂੰ ਉਹਨਾਂ ਦਾ ਕੀ ਫਾਇਦਾ ਸੀ?
ਉਹਨਾਂ ਦਾ ਜੀ ਇਹ ਕਾਰਨਰ ਪਲਾਟ ਹੈ, ਕੋਸਟਲੀ ਜ਼ਮੀਨ ਹੋਊਗੀ, ਕਮਰਸ਼ੀਅਲ ਜ਼ਮੀਨ ਹੈ ਸਾਡੀ,
ਪਰ ਉਹ ਹੈ ਤਾਂ ਸ਼ਾਮਲਾਟ ਹੈ ਜੀ,
ਅੱਛਾ, ਉਹ ਵੇਚਣਾ ਚਾਹੁੰਦੇ ਸੀਗੇ ਲੀਜ਼ ਤੇ।
ਉਹ ਲੀਜ਼ 'ਤੇ ਦੇਣਾ ਚਾਹੁੰਦੇ ਆ ਜੀ। ਹਾਂਜੀ,
ਹੈ ਤਾਂ ਸ਼ਾਮਲਾਟ ਹੈ ਜੇ।
ਤੇ ਤੁਸੀਂ ਇਹਦੇ ਖਿਲਾਫ ਕੋਈ ਕੰਪਲੇਂਟ ਆਪਣੇ ਤਰਫੋਂ ਪੁਲਿਸ ਨੂੰ ਦਿੱਤੀ?
ਕੰਪਲੇਂਟ ਅਸੀਂ ਆਰ ਟੀ ਆਈ ਪਾ ਕੇ, ਮੈਂ ਵੀਡੀਓ ਸਾਹਿਬ ਨੂੰ ਮਿਲਿਆ ਸੀ, ਉਹ ਕਹਿੰਦੇ ਆਰ ਟੀ ਆਈ ਪਾ ਲੈ, ਫਿਰ ਅਸੀਂ ਦੱਸਾਂਗੇ। ਅਤੇ ਆਰ ਟੀ ਆਈ ਪਾ ਕੇ ਸਾਨੂੰ ਪਤਾ ਲੱਗਿਆ ਕੋਈ ਪਰਮਿਸ਼ਨ ਨਹੀਂ ਲਿੱਤੀ ਗਈ ਅਤੇ ਕੰਡਾਤਾਰ ਪਿੱਲਰ ਮਤਲਬ ਵਾਪਸ ਦੇ ਤੇ ਅਤੇ ਅਸੀਂ ਲੀਗਲ ਨੋਟਿਸ ਦਿੱਤਾ, ਸਾਡੇ ਵਕੀਲ ਸਾਹਿਬ ਨੇ, ਇਹਨਾਂ ਨੇ ਨੋਟਿਸ ਦਿੱਤਾ ਸੀ।
ਹੂੰ ਹੂੰ ਤੁਸੀਂ ਪੁਲਿਸ 'ਚ ਕੰਪਲੇਂਟ ਵੀ ਕਰੋਗੇ ਇਹਦੀ ਬਕਾਇਦਾ?
ਪੁਲਿਸ ਹਰ ਪਾਸੇ ਜਾਵਾਂਗੇ ਜੀ, ਪੁਲਿਸ ਜੀ ਡਾਇਰੈਕਟ ਸੀ ਐਮ ਸਾਹਿਬ ਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜਾਬ ਸਰਕਾਰ ਨੂੰ, ਸੀ ਐਮ ਸਾਹਿਬ ਨੂੰ, ਪੰਚਾਇਤ ਮੰਤਰੀ ਸਾਹਿਬ ਨੂੰ ਵੀ ਬੜਾ ਵੱਡਾ ਮੁੱਦਾ ਹੈ ਜੀ, ਇਹਨੂੰ ਸਾਡੀ ਮਦਦ ਕੀਤੀ ਜਾਵੇ, ਠੀਕ ਹੈ ਨਾ।
ਸੀਐਮ ਸਾਹਿਬ ਨੂੰ ਮਿਲਣ ਦੀ।
ਵਕੀਲ ਸਾਹਿਬ, ਅ, ਤੁਸੀਂ ਦੱਸੋ ਕਿ ਇਹਦੇ ਵਿੱਚ ਜਿਹੜਾ ਇਹ ਰੁੱਖ ਦੀ ਕੀ ਸਜ਼ਾ ਹੈਗੀ ਹੈ ਜੇ ਕੋਈ ਪੱਟਦਾ ਹੈ?
ਸਰ, ਰੁੱਖ ਦੀ ਸਜ਼ਾ ਜੇ ਆਪਾਂ ਐਨ ਜੀ ਟੀ ਦੀ ਗਾਈਡਲਾਈਨ ਦੇਖੀਏ ਤੇ ਜੰਗਲਾਤ ਮਹਿਕਮੇ ਦੀ ਗਾਈਡਲਾਈਨ ਦੇਖੀਏ, ਉਹ ਕਹਿੰਦੇ ਇੱਕ ਦੇ ਇੱਕ ਦੇ ਬਦਲੇ ਦਸ ਬੂਟੇ ਲਾਉਣੇ ਪੈਣਗੇ ਜਾਂ ਇੱਕ ਦੇ ਬਦਲੇ ਪੱਚੀ ਬੂਟੇ ਵੀ ਲਾਉਣੇ ਪੈਣਗੇ। ਉਹ ਨਿਰਧਾਰਿਤ ਕਰੇਗਾ ਕਿ ਇਹਨਾਂ ਨੇ ਇਹਨਾਂ ਨੇ ਜਿਹੜਾ ਕੰਮ ਕੀਤਾ ਉਹ ਕਿਸ ਵੱਡੇ ਲੈਵਲ ਦਾ, ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ, ਆਉਣ ਵਾਲੇ ਲੋਕਾਂ ਨੂੰ ਇਸ ਇਹ ਇੱਕ ਵਧੀਆ ਰਾਹ ਮਿਲ ਪਾਵੇ ਕਿ ਆਪਾਂ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ। ਕਿਉਂਕਿ ਪੰਜਾਬ ਸਰਕਾਰ ਹੋਵੇ ਭਾਵੇਂ ਕੇਂਦਰ ਸਰਕਾਰ ਹੋਵੇ, ਸਾਰਿਆਂ ਦਾ ਇਹੀ ਮੁਹਿੰਮ ਹੈ ਕਿ ਆਪਾਂ ਵਾਤਾਵਰਨ ਨੂੰ ਸਾਫ਼ ਸੁਥਰਾ ਕਰਨਾ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਚੰਗਾ ਸਾਹ ਲੈਣ ਵਾਸਤੇ ਆਕਸੀਜਨ ਪ੍ਰਾਪਤ ਹੋ ਪਾਵੇ। ਜਦ ਕਿ ਇਹ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਜਦੋਂ ਪ੍ਰਬੰਧਕ ਨੇ ਇਹ ਬੂਟੇ ਲਗਵਾਏ ਸੀ ਤੇ ਤੇਤੀ ਸੌ ਬੂਟੇ ਰਾਊਂਡ ਗਲਾਸ ਫਾਊਂਡੇਸ਼ਨ ਨੇ ਆਪਣੇ ਐਨ ਜੀ ਓ ਰਾਹੀਂ ਖੁਦ ਡੋਨੇਟ ਕੀਤੇ ਸੀਗੇ, ਪਰ ਮੌਜੂਦਾ ਨਵੀਂ ਪੰਚਾਇਤ ਨੇ ਆਪਣੀ ਇਸ ਜ਼ਮੀਨ ਨੂੰ ਹੜਪਣ ਵਾਸਤੇ ਜਾਂ ਬਦਨੀਤੀ ਤਹਿਤ ਇਹ ਬੂਟੇ ਬਿਨਾਂ ਪ੍ਰਵਾਨਗੀ ਤੋਂ ਪੱਟ ਦਿੱਤੇ ਗਏ ਹਨ। ਅਤੇ ਜਿਸ ਸਰ, ਇਹ ਬੂਟੇ ਨਰੇਗਾ ਦੀ ਦੀ ਲੇਬਰ ਨਾਲ ਲਗਾਏ ਗਏ ਸਨ, ਪੰਚਾਇਤੀ ਲੇਬਰ ਨਾਲ।
ਲਗਾਏ ਕਿਨ ਸੀਗੇ ਇਹ? ਨਰੇਗਾ ਵੀ ਤਾਂ ਸਰਕਾਰ ਦਾ ਹੀ ਇੱਕ ਪਾਰਟ।
ਸਰ, ਇਸੇ ਕਰਕੇ ਇਹਨਾਂ ਨੇ ਨਰੇਗਾ ਦੀ ਲੇਬਰ ਦਾ ਵੀ ਪੰਜਾਬ ਸਰਕਾਰ ਦਾ ਵਿੱਤੀ ਨੁਕਸਾਨ ਕੀਤਾ ਹੈ, ਪੰਚਾਇਤ ਆਮਦਨੀ ਦਾ ਵੀ ਵਿੱਤੀ ਨੁਕਸਾਨ ਕੀਤਾ ਅਤੇ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਨਾਲ ਵੀ ਉਹਨਾਂ ਦੇ ਵਾਤਾਵਰਨ ਨਾਲ ਖਿਲਵਾੜ ਕਰਕੇ ਜਾਨੀ ਮਾਲੀ ਨੁਕਸਾਨ ਕਰਨ ਦਾ ਵੀ ਪੂਰਾ ਸਹਿਯੋਗ ਕੀਤਾ ਗਿਆ।
ਤੁਸੀਂ ਕੋਰਟ ਦੇ ਵਿੱਚ ਵੀ ਪੂਰਾ ਇਹ ਮੈਟਰ ਉਠਾ ਰਹੇ ਹੋ ਆਪਣੇ ਵੱਲੋਂ?
ਸਰ, ਆਪਾਂ ਇਸ ਦੇ ਖਿਲਾਫ ਇੱਕ ਇੱਕ legal notice director vigilance bureau ਨੂੰ, ਡਾਇਰੈਕਟਰ ਪੇਂਡੂ ਵਿਕਾਸ ਨੂੰ ਅਤੇ ਸੈਕਟਰੀ ਫੋਰੈਸਟ ਨੂੰ ਅਤੇ ਇੱਕ ਸੰਬੰਧਿਤ ਅਦਾਰੇ ਨੂੰ ਦਿੱਤਾ ਹੈ, ਤੇ ਜਿੱਥੇ ਕਾਰਵਾਈ ਕਰਦੇ ਡਾਇਰੈਕਟਰ ਪੇਂਡੂ ਵਿਕਾਸ ਨੇ ਫਿਲਹਾਲ ਦੀ ਘੜੀ ਇਹਦੀ ਪੜਤਾਲ ਡੀ ਡੀ ਪੀ ਓ ਮੋਹਾਲੀ ਨੂੰ ਲਗਾ ਦਿੱਤੀ ਗਈ ਪੰਚਾਇਤ ਦੇ ਖਿਲਾਫ ਕਾਰਵਾਈ ਕਰਨ ਵਾਸਤੇ, ਬਟ ਡੀ ਡੀ ਪੀ ਓ ਮੋਹਾਲੀ ਨੇ ਫਰਦਰ ਇਨਕੁਆਇਰੀ ਬੀ ਡੀ ਓ ਖਰੜ ਨੂੰ ਲਾ ਦਿੱਤੀ ਗਈ ਹੈ, ਜਿਹੜਾ ਕਿ ਪੰਚਾਇਤ ਨੂੰ ਇਸ ਗੰਭੀਰ ਦੋਸ਼ਾਂ ਤੋਂ ਬਚਾਉਣਾ ਚਾਹੁੰਦਾ ਹੈ। ਤੇ ਸਰਕਾਰ ਦੀ ਗਾਈਡਲਾਈਨ ਹੈ ਕਿ ਇੱਕ ਮਹੀਨੇ ਦੇ ਅੰਦਰ ਅੰਦਰ ਇਸ ਇਹ ਪੜਤਾਲ ਤੇ ਕਾਰਵਾਈ ਹੋਣੀ ਚਾਹੀਦੀ ਹੈ, ਬਟ ਦੋ ਮਹੀਨੇ ਬੀਤਣ ਤੋਂ ਬਾਅਦ ਵੀ ਕੋਈ ਕਾਰਵਾਈ ਬੀਡੀਓ ਖਰੜ ਵੱਲੋਂ ਕੀਤੀ ਨਹੀਂ ਜਾ ਰਹੀ, ਜੋ ਉਹਨਾਂ ਦੀ ਇਸ ਇਸ ਮਿਲੀ ਭੁਗਤ ਸ਼ਾਮਲ ਹੋਣ ਦਾ ਦਰਸਾਉਂਦਾ ਹੈ।
ਤੁਸੀਂ ਆਪਣਾ ਨਾਮ?